ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਡੀ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਸੂਈਆਂ ਸਵਾਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਆਹ ਵਾਲੇ ਅੱਡੇ ਤੇ ਤੁਹਾਨੂੰ ਵੀਡੀਓ ਦਿਖਾਉਣੀ ਆ। ਤੇ ਬਾਕੀ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਆ, ਉਹ ਦੇਖ ਸਕਦੇ ਹੋ ਬਾਹਰ ਜਿਹੜਾ ਮੇਨ ਰੋਡ ਆ ਏਅਰਪੋਰਟ ਵਾਲਾ, ਜਿਹੜਾ ਅੰਮ੍ਰਿਤਸਰ ਤੋਂ ਗਾੜੀ ਗੁਰਦਾਸਪੁਰ, ਰਮਦਾਸ, ਅਜਨਾਲਾ ਜਿਹੜਾ ਰੋਡ ਆ ਡੇਰੇ ਵਾਲਾ। ਤੇ ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਹੋਰ ਜੀ?
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਲਾਡੀ ਵਪਾਰੀ ਹੈ।
ਨਾਮ ਲਾਡੀ ਚੱਲਦਾ ਜ਼ਿਆਦਾ ਹਨਾ ਇੱਥੇ?
ਹਾਂਜੀ ਹਾਂਜੀ ਹਾਂਜੀ, ਉਹਦਾ ਨਾਮ ਗੁਰਦਿਆਲ ਹੈ, ਲਾਡੀ ਚੱਲਦਾ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਸੌ ਵੀਹ ਬਹੱਤਰ ਛੇ ਇਕਾਨਵੇਂ।
ਠੀਕ ਹੈ। ਤੇ ਵਾਹਵਾ ਚਿਰਾਂ ਬਾਅਦ ਹੁਣ ਇੱਥੇ ਲੱਗੇ ਵੀਡੀਓ ਪਾਉਣ, ਅੱਗੇ ਤੇ ਕਾਫੀ ਵੀਡੀਓ ਪਾਉਂਦੇ ਰਹੇ ਹਨਾ।
ਹਾਂਜੀ ਹਾਂਜੀ, ਮੈਂ ਪਾਈਏਗਾ ਮਾਲ, ਫਿਰ ਮਾਲ ਆਉਣ ਡਿਆ, ਮਈਆਂ ਸਾਡੀਆਂ ਤੇ ਫਿਰ ਉਦਾਂ ਹੀ ਵਿਕ ਜਾਂਦੀ ਰਹੀਆਂ ਜੀ।
ਅੱਛਾ, ਤੁਹਾਡੀ ਉਹੀ ਗੱਡੀ ਆਉਂਦੀ ਆ ਤੇ ਫਿਰ ਉਹ ਫਿਰ ਇਕੱਠੀਆਂ ਵਿਕ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਗੱਡੀ ਆਉਂਦੀ ਹੈ, ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਇੱਧਰੋਂ ਹੀ ਕਰ ਲਈ ਹਨਾ, ਜਿਹੜੀ ਪਹਿਲੇ ਨੰਬਰ ਵਾਲੀ ਤੋਂ ਹੀ।
ਚਲੋ ਜੀ, ਚਲੋ।
ਤਾਜ਼ੀ ਸੂਈ ਆ?
ਹਾਂਜੀ ਹਾਂਜੀ, ਇਹ ਕੱਲ੍ਹ ਸੂਈ ਜੀ।
ਅੱਛਾ, ਇਹ ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਦਸ ਜਾਂ ਬਾਰਾਂ ਕਿਲੋ ਦੀ ਕਰੀ ਜਾਊ ਜੀ।
ਅੱਛਾ, ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਰੀ ਜਾਊਗੀ।
ਹਾਂਜੀ, ਇਹਦੋਂ ਇਹਦਾ ਘੱਟ ਗਿਆ। ਹਾਂਜੀ ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ। ਮਗਰ ਕੀ ਆ ਗਿਆ ਇਹਦੇ?
ਪਤਾ ਜੀ ਮਗਰ।
ਮਗਰ ਇਹਦੇ ਕੱਟਾ ਬਿਲਕੁਲ ਗਿੱਲਾ ਹੀ ਨਾੜੂ ਆ ਬੱਚੇ ਦਾ ਜਿਹੜਾ ਨਾਲ ਆ। ਤੇ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਲੱਗਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ ਤੇ ਮਿਲਕ ਵੀ ਚੰਗੀ ਲੱਗੀ। ਤੋਰ ਦੇ ਕਰੀ ਉਧਰ ਨੂੰ ਤੋਰ ਦੋ,
ਹਾਂਜੀ।
ਉਧਰ ਨੂੰ ਤੋਰ ਦੋ ਮੈਂ ਕਿਹਾ ਇੱਕ ਵਾਰੀ।
ਇੱਧਰ ਇੱਧਰ ਨਹੀਂ।
ਤੇ ਬਾਕੀ ਆ ਥੱਲੇ ਇੱਕ ਵਾਰੀ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣੀ ਹੈ। ਲੈ ਵੀ ਜੀ, ਬਾਕੀ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ। ਆਹ ਦੇਖ ਸਕਦੇ ਬਹਿਣੀ ਵਾਲੇ ਪਾਸੇ ਤੋਂ ਇਹਦੇ ਥਣ। ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ। ਤੇ ਇੱਕ ਵਾਰੀ ਪਿੱਛੇ ਕਰੇ ਵੀ ਜਿੱਧਰ ਨੂੰ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਇੱਧਰ
ਆਹ ਦੇਖ ਸਕਦੇ ਜੀ।
ਅੱਛਾ ਕੱਪੜੇ।
ਹਾਂ, ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀ ਜੀ ਜਾਇਜ਼ ਹੀ ਕਰਨਾ ਵਾ।
ਕਿੰਨਾ ਕੁ?
ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈਏ,
ਹਾਂਜੀ,
ਪਚਾਨਵੇਂ ਦੇ ਦਈਏ।
ਨੱਬੇ ਦੀ ਦੇ ਦਈਏ, ਨੱਬੇ ਦੀ ਦੇ ਦਈਏ।
ਹਾਂਜੀ, ਦੋ ਛੱਡ ਦਾਂਗੇ, ਛੋਟ ਹੀ ਹੋਣੀ ਜੀ ਦੋ, ਬਸ ਦੋ ਹਜ਼ਾਰ।
ਅੱਛਾ, ਨੱਬੇ ਜਿਵੇਂ ਦੋ, ਅੱਛਾ ਅਠਾਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅਠਾਸੀ ਹਜ਼ਾਰ ਦੇ ਦਾਂਗੇ।
ਆਹ ਦੇਖ ਸਕਦੇ ਜੇ, ਤਾਜ਼ਾ ਹੀ ਬੱਚਾ, ਬਿਲਕੁਲ ਤਾਜ਼ੇ ਨਾੜੂ ਜਿਹੜਾ ਨਾਲ ਆ।
ਠੀਕ ਹੈ ਜੀ। ਤੇ ਹੁਣ ਆ ਇੱਕ ਮੱਝ ਆ ਗਈ ਜੇ, ਇਹਦੇ ਮਗਰ ਕੀ ਜੇ?
ਹਾਂਜੀ ਹਾਂਜੀ, ਇਹ ਨੀਲੀ ਜੀ ਕੱਟਾ ਨੇ ਮਗਰ।
ਇਹਦੇ ਮਗਰ ਨੀਲੀ ਦਾ ਕੱਟਾ ਜੀ। ਇਹ ਕਿੰਨੇ ਚਿਰ ਦੀ ਸੂਈ ਆ?
ਪੰਦਰਾਂ ਵੀਹਾਂ ਦਿਨਾਂ ਦੀ ਹੈਗੀ ਜੀ, ਐਵੇਂ ਤੁਹਾਨੂੰ ਆਖੀਏ ਵੀ ਕੱਲ੍ਹ ਸੂਈ ਜੀ।
ਅੱਛਾ, ਦੁੱਧ ਨੌ ਲੀਟਰ ਹੈਗਾ ਪੱਕਾ।
ਹਾਂਜੀ, ਦੁੱਧ ਨੌ ਕਿਲੋ ਹੈਗਾ ਜੀ। ਹਾਂ ਹਾਂਜੀ, ਇਹਦੇ ਕੋਲ ਨੌ ਕਿਲੋ ਜੀ।
ਠੀਕ ਹੈ ਜੀ। ਤੇ ਆ ਥਾਣੇ ਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗੇ ਗੈਪ ਤੇ ਥਾਣੇ ਆ। ਇਹ ਆ ਵੀ ਦੁੱਧੋਂ ਅਜੇ ਵੱਧ ਜੂਗੀ,
ਹਾਂਜੀ ਹਾਂਜੀ, ਤਾਜੀ ਤਾਂ ਭਾਈ ਮਈਆਂ ਆਈਆਂ ਜੀ ਉਧਰ ਮਾਲ ਤੇ ਤੁਹਾਨੂੰ ਬਾਰਾਂ ਕਿਲੋ ਕਰੀਏ ਵੀ ਜੀ।
ਕਿੰਨਾ ਕੁ ਕਰੀ ਜਾਊਗੀ ਇਹ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ ਹਾਂਜੀ,
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ,
ਆ ਵੱਡੀ ਝੋਟੀ
ਥੱਲੇ ਵੀ ਆਪਾਂ ਦੇਖ ਸਕਦੇ ਚੰਗੀ ਤਿਆਰ ਹੋਈ ਹੈ। ਹੁਣ ਮੌਕੇ ਤੇ ਨੌ ਲੀਟਰ ਆ, ਉਤਰਾ ਕਹਿੰਦੇ ਵੀ ਬਾਰਾਂ ਕੁ ਲੀਟਰ ਤੱਕ ਜਿਹੜਾ ਇਹ ਜਾ ਸਕਦੀ ਆ। ਸਟਾਲੇ ਸਟੋਲੇ ਚਲੋ ਚਾਲੂ ਹੋ ਗਏ ਆ,
ਜਿੰਨਾ ਕੁ ਹੈਗਾ ਵੀਰ ਜੀ ਉਹਨਾਂ ਦੱਸਣਾ ਨਾ।
ਬਾਕੀ ਕਹਿੰਦੇ ਵੀ ਜਿੰਨਾ ਹੈਗਾ ਆਪਾਂ ਉਨਾ ਹੀ ਮੌਕੇ ਤੇ ਦੱਸਣਾ। ਕਈ ਵਾਰੀ ਸਫ਼ਰ ਸੁਫਰ 'ਚ ਪਸ਼ੂ ਆਉਂਦਾ ਵਾ, ਵੱਧ ਘੱਟ ਜਾਂਦੀਆਂ ਵਾ, ਫੇਰ ਦੁੱਧ ਤੇ ਆ ਜਾਂਦੀਆਂ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਇੱਕ ਪੰਜ ਕਰਦੇ ਜੀ।
ਅੱਛਾ, ਇਹ ਕਿੰਨੇ ਦੀ ਦੇਣੀ ਆ?
ਹਾਂਜੀ, ਲੱਖ ਦੀ ਵੀਰ ਜੀ
ਨਹੀਂ, ਲੱਖ ਦੀ ਨਹੀਂ ਜਾਣੀ ਇਹ, ਪੂਰੇ ਨੱਬੇ ਹਜ਼ਾਰ ਦੀ।
ਪਚਾਨਵੇਂ ਦੇ ਲੈ ਲਓ, ਮਿਲਣੀ ਜੀ।
ਜਾਣ ਦਾ ਕੁਛ ਨਹੀਂ, ਜਾਣ ਦਾ ਨੱਬੇ ਹਜ਼ਾਰ ਦੀ ਕੁਛ ਨਹੀਂ ਹੁੰਦਾ।
ਚਲੋ ਠੀਕ,
ਠੀਕ ਹੈ ਜੀ। ਤੇ ਇੱਕ ਆ ਮੱਝ, ਇੱਕ ਤਾਜੀ ਸੂਈ ਆ, ਪਹਿਲਾਂ ਉੱਧਰਲੀ ਦਿਖਾ ਦਈਏ। ਤਾਜੀ ਸੂਈ ਆ ਜੀ, ਹੁਣੇ ਸੂਈ ਆ।
ਜੋਰ ਉਹ ਪਈ ਲੱਗੀ।
ਜੇ ਇਹਨੇ ਪਾਤੀ ਪ੍ਰੋਪਰ ਆ, ਕੱਟੀ ਆ ਗਈ ਇਹਦੇ ਮਗਰ, ਇਹ ਹੁਣੇ ਸੂਈ ਆ।
ਹਾਂਜੀ ਹਾਂਜੀ, ਕੱਟੀ ਮਗਰ ਜੋਰ ਹੀ ਭਾਵੇਂ ਬਾਰ ਬਾਰ ਕੋਈ ਨਾ।
ਆਹ ਦੇਖ ਸਕਦੇ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ। ਠੀਕ ਹੈ ਜੀ। ਤੇ ਇਹ ਵੀ ਚੰਗੀ ਭਾਰੀ ਆ ਮੱਝ, ਉਤਰਾਂ ਭਾਵੇਂ ਹਲੇ ਹੁਣੇ ਸੂਈ ਆ ਤੇ ਕੋਈ ਏਡੀ ਲੱਪੇ 'ਚ ਵੀ ਨਹੀਂ ਆ, ਕੋਈ ਏਡਾ ਮਹਿਸੂਸ ਹੋਣ ਨਹੀਂ ਦਿਆ ਵੀ ਜਾਂ ਸੂਈ ਆ ਜਾਂ ਕਿਸ ਤਰ੍ਹਾਂ ਵਾ।
ਹਾਂ ਤਾਂ ਬਹੁਤ ਚੰਗਾ ਕੱਟਿਆ।
ਤੇ ਥਣ ਵੀ ਬੜਾ ਚੰਗਾ ਲੱਗਾ ਇਹਦੇ ਕੋਲ, ਆਹ ਦੇਖ ਸਕਦੇ ਜੀ, ਗਾੜ ਵੀ ਚੰਗੀ ਆ। ਇਹ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਦੂਜਾ ਸੂਆ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਭਰ ਜੂ ਝੋਟੀ, ਚੌਦਾਂ ਪੰਦਰਾਂ ਕਿਲੋ ਝੋਟੀ ਭਰ ਜੂਗੀ, ਜਿੱਡਾ ਕੱਦ ਵਜਨ ਵਾਲਾ।
ਹਾਂਜੀ, ਅੱਛਾ, ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਭਰੀ ਜਾਊਗੀ।
ਹਾਂਜੀ ਹਾਂਜੀ
ਲਿਆ ਖੋਲੋ ਹਾਂ ਫਿਰ ਤੋਰੀਏ। ਬਾਕੀ ਪੂਰੀ ਭਾਰੀਆਂ ਮੱਝਾਂ 'ਚ ਆ, ਹੈਵੀ ਮੱਝ ਆ ਪੂਰੀ।
ਹਾਂਜੀ, ਵੱਡੀ ਝੋਟੀ ਵੀ ਜੀ, ਲੋਕੀ ਦੇ ਨਾਲ ਦਾ ਭਾਵੇਂ ਡੇਢ ਲੱਖ ਮੰਗ ਲੈਣਾ।
ਠੀਕ ਹੈ, ਇੱਕ ਵਾਰੀ ਉਧਰ ਨੂੰ ਲੈ ਜਾ, ਫਿਰ ਇੱਧਰ ਨੂੰ ਲੈ ਆ।
ਚਲੋ ਜੀ,
ਚੰਗੇ ਹੈਵੀ ਸਟਰਕਚਰ 'ਚ ਆ ਜਿਹੜੀ। ਲੈ ਜਾਓ ਘੁਮਾ ਕੇ ਵੀਰ ਜੀ, ਇੱਕ ਵਾਰੀ ਇਹਨੂੰ ਲੈ ਜਾਓ, ਸਿੱਧੀ ਤੋਰ ਦੋ, ਹੌਲੀ ਹੌਲੀ ਲੈ ਜਾਓ, ਲੈ ਜਾਓ ਸਿੱਧੀ ਲੈ ਜਾਓ ਇੱਕ ਵਾਰੀ। ਆਹ ਦੇਖ ਸਕਦੇ ਜੀ, ਥੱਲੇ ਬੜੀ ਚੰਗੀ ਤਿਆਰ ਹੋ ਗਈ ਹੈ,
ਨਾਲੇ ਦੇਸੀ ਨਹੀਂ, ਉਧਰ ਦੀ ਨਹੀਂ ਮਾਲ ਵੀ ਜੀ, ਕੱਟੀ ਮਗਰ ਦੇ
ਮਗਰ ਵੀ ਇਹਦੇ ਕੱਟੀ ਆ ਗਈ ਹੈ। ਬਾਕੀ ਇਹੋ ਜਿਹੀ ਮੱਝ ਦੀ ਕੱਟੀ ਵੀ ਪਾਲਣ ਵਾਲੀ ਹੁੰਦੀ ਆ,
ਚੋਰੀ ਨਹੀਂ ਹੈਗੀ ਵੀਰ ਜੀ, ਆਪ ਭਾਵੇਂ ਜਿੱਦਾਂ ਮਰਜ਼ੀ ਪਤਾ ਹਲੋ।
ਉਸ ਤਰ੍ਹਾਂ ਵੀ ਠੰਡੀ ਹੈ।
ਹਾਂ,
ਹਾਂ ਦੇਖ ਸਕਦੇ, ਚਵਾ ਵੀ ਜਿਹੜਾ ਸਾਫ਼ ਹੈ, ਮੋਟੀ ਧਾਰ ਆ। ਅਜੇ ਇਹ ਆ ਵੀ ਥਣ ਸਾਫ਼ ਨਹੀਂ ਕੀਤੇ, ਅਜੇ ਚਵਾਈ ਕਰਨੀ ਹੈ ਇਹਦੀ ਹਨਾ।
ਹਾਂਜੀ ਹਾਂਜੀ, ਉਹ ਥੋੜੀ ਘਟੀ ਹੈ ਜੀ।
ਅਜੇ ਤੇ ਹੁਣੇ ਜੇਰ ਸੁੱਟੀ, ਅਜੇ ਦੋ ਚਾਰ ਮਿੰਟ ਹੀ ਹੋਏ ਜੇਰ ਪਾਈ ਨੂੰ, ਅਜੇ ਚੋਣੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਕਰਦੇ ਵੀਰ ਜੀ ਲੋਕੀ ਇਹਦਾ ਤੀਹ ਤੀਹ ਪੈਂਤੀ ਪੈਂਤੀ ਕਰਦੇ ਆ, ਅਸੀਂ ਸਵਾ ਕਰ ਲੈਂਦੇ ਆ।
ਅੱਛਾ, ਸਵਾ ਦੀ ਪੂਰੇ ਦੀ ਇੱਕ ਵੀਹ ਤੋਂ ਅੰਦਰ ਕਰੀਏ,
ਹਾਂਜੀ, ਚੱਲ ਵੀਹ ਦੀ ਲੈ ਜਾਓ।
ਪੰਦਰਾਂ ਦੀ ਦੇ ਦਈਏ, ਪੰਦਰਾਂ ਦੀ
ਹਾਂਜੀ, ਧੱਕਾ ਹੋਣਾ
ਹੋਰ ਕਰ ਦਈਏ ਛੋਟ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਜਾਣ ਦੀ ਏ, ਕੁਛ ਨਹੀਂ ਹੁੰਦਾ।
ਨਹੀਂ, ਠੀਕ ਨਹੀਂ ਜੀ, ਬਾਈ ਦਾ ਕੱਖ ਨਹੀਂ ਜੀ।
ਵਾਹਵਾ ਦਿਨਾਂ ਬਾਅਦ ਹੁਣ ਆਏ ਆ ਅੱਜ ਵੀਡੀਓ ਪਾਉਣ, ਜਾਣ ਦੀ ਏ, ਕੁਛ ਨਹੀਂ ਹੁੰਦੇ।
ਚਲੋ ਤੁਹਾਡਾ ਮਾਣ, ਤੁਹਾਡਾ ਮਾਣ ਕਰ ਦਿੰਦੇ, ਠੀਕ ਹੈ।
ਭਾਰੀ ਆ ਮੱਝ ਉਤਰਾ,
ਉਹ ਤਾਂ ਦਿੰਦਾ ਕੋਈ ਨਹੀਂ ਐਡੀ ਝੋਟੀ।
ਚੰਗੇ ਸਟਰਕਚਰ 'ਚ। ਇੱਕ ਮੱਝ ਹੋਰ ਆ ਨਹੀਂ ਜੇ ਵੇਚਣੀ?
ਹਾਂਜੀ, ਨਹੀਂ, ਇਹ ਇਹ ਦੂਜੇ ਦੀ ਪਾਵਾਂਗੇ।
ਹਾਂਜੀ, ਇਹ ਨਹੀਂ ਹੱਲੇ ਪਾਉਣੀ ਕਹਿੰਦੇ। ਆ ਆ ਵਾ ਇੱਕ ਇਹਦੇ ਮਗਰ ਵੀ ਕੱਟੀ ਆ।
ਇਹਦੇ ਮੈਂ ਕੱਟੀ ਆ ਦੋ ਮਈਆਂ ਇਹਦੇ ਹਿਸਾਬ ਨਾਲ
ਠੀਕ ਆ, ਇਹ ਵੀ ਚੰਗੀ ਹੈਵੀ ਆ ਮੱਝ ਉਤਰਾ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੂਜਾ ਸੂਆ ਝੋਟੀ। ਇਹਦੇ ਕੋਲ ਦਸ ਕਿਲੋ।
ਇਹਦੇ ਕੋਲ ਦਸ ਲੀਟਰ ਤਿਆਰ ਆ।
ਹਾਂਜੀ ਹਾਂਜੀ, ਬਾ ਕੋਈ ਸੇਵਾ ਨਾਲ ਵੀ ਜੀ ਵਧਣਾ ਵਾ।
ਵਾਜੂਗੀ ਅਜੇ? ਅੱਛਾ ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹੁਣ ਇੱਥੇ ਪ੍ਰਾਹੁਣੀਆਂ ਆਈਆਂ ਜੀ ਸਾਰੀਆਂ, ਬਸ ਸੇਵਾ ਦੀ ਇੱਥੇ ਨਹੀਂ ਕੋਈ ਗਾਵੇ ਪਾਊ ਕੱਖ ਨਾ ਤੇ ਫਿਰ ਤੁਹਾਨੂੰ ਪਤਾ ਹੀ ਨਹੀਂ।
ਕੱਟੀ ਮਗਰ ਚੰਗੀ ਦੁੱਧ ਤੇ ਪਾਲੀ ਆ ਉਤਰਾ, ਦੁੱਧ ਚੰਗਾ ਛੱਡਣ ਦੇ ਆ ਜਿੱਥੋਂ ਵੀ ਆਈ ਸੀ।
ਕੱਟੀ ਪਾਲੀ ਕਿਸੇ ਨੇ ਕਿ ਦੱਸਦੇ ਨਹੀਂ ਲੋਈ
ਥੋੜਾ ਡਰਦੀ ਡਰਦੀ ਜੀ ਆ ਉਤਰਾ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਇਹ ਵੀ। ਲੈ ਜਾ ਘੁਮਾ ਕੇ ਉਧਰ ਨੂੰ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਕੋਈ ਨਹੀਂ ਬੰਦ ਹੋ ਵੀਰ ਜੀ। ਹਾਂ ਦੇਖ ਸਕਦੇ। ਬਾਕੀ ਥਣ ਇਹਦੇ ਕੋਲ ਵੀ ਬੜਾ ਚੰਗਾ ਲੱਗਾ ਵਾ, ਇਹ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਆਹ ਦੇਖ ਸਕਦੇ ਥਣ ਇਹਦੇ ਕੋਲ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਆ ਪਿੱਛੇ ਹਵਾਨਾ ਵੀ ਇਹਦਾ ਇੱਕ ਦੀ ਆਹ ਦੇਖ ਸਕਦੇ ਜੀ।
ਸਾਰੀ ਵੀਰ ਜੀ ਉਦਾਂ ਵੀ ਇਹਦੇ ਦੋ ਮਈਆਂ ਵੀਰ ਜੀ।
ਠੀਕ ਹੈ, ਦੋ ਮਗਰ ਕੱਟੀਆਂ ਤੇ ਦੋ ਮਗਰ ਕੱਟੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀ ਸਵਾ ਕਰਦੇ ਵੀਰ ਜੀ ਦਾ।
ਅੱਛਾ, ਇਹ ਕਿੰਨੇ ਦੀ ਦੇ?
ਹਾਂਜੀ, ਵੀਹ ਦੀ ਦੇ ਦਈਏ।
ਬਰਾਬਰ ਹੀ ਕਰ ਦਈਏ ਦੋਵੇਂ, ਜੋੜਾ ਰਲਾ ਦਈਏ, ਜੋੜਾ ਜੋੜਾ ਕਰ ਦਈਏ, ਜਿਸ ਤਰ੍ਹਾਂ ਜੋੜਾ ਉੱਧਰ ਹੋ ਗਿਆ ਵਾ ਤੇ ਜੋੜਾ ਇੱਧਰ।
ਨਹੀਂ ਧੱਕਾ ਹੋਇਆ। ਕੱਟੀ ਬੜੀ ਚੰਗੀ ਜੇ, ਝੋਟੀ ਬੜੀ ਚੰਗੀ ਜੇ, ਝੋਟੀ ਬੜੀ ਚੰਗੀ ਜੇ।
ਹਾਂਜੀ, ਝੋਟੀ ਤੇ ਚੰਗੀ ਆ ਤੇ ਉੱਧਰ ਇੱਕ ਬਾਰਾਂ ਵੀ ਤੇ ਚੰਗਾ ਤਾਂ ਹੀ ਚੰਗੀ ਚੀਜ਼ ਤੇ ਕਿਸੇ ਨੇ ਇੱਕ ਲੱਖ ਬਾਰਾਂ ਹਜ਼ਾਰ ਦੇਣਾ, ਹੋਰ ਐਵੇਂ ਥੋੜਾ ਦੇ ਦੇਣਾ ਕਿਸੇ ਨੇ।
ਬਾਜਦਾਰ ਬਾਤਾਰੀ ਦਾ ਕੱਖ ਉਹ ਤਾਂ ਲੋਕੀ ਵੀਹ ਵੀਹ ਦੀ ਵੇਚਣ ਦੇ ਜੇ, ਅਸੀਂ ਤਾਂ ਜਾਇਜ਼ ਮੁੱਲ ਕਰਦਾ ਤੁਹਾਨੂੰ ਮੈਂ।
ਹਾਂਜੀ ਹਾਂਜੀ ਹਾਂਜੀ,
ਚਲੋ ਪਹਿਲੀ ਵੀਡੀਓ ਪਾਉਣੀ ਮੈਂ, ਚਲੋ ਝੋਟੀ
ਜਾਣ ਦੀ ਜਾਇਜ਼ ਜੀ ਹਨਾ, ਜਾਣ ਦਾ ਕੁਛ ਨਹੀਂ ਹੁੰਦਾ। ਤੇ ਬਾਕੀ ਚਲੋ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹੁਣ ਮਿਲਦੀਆਂ ਨਹੀਂ ਜੀ ਇਹਦੇ ਨਾਲ ਦੀ ਝੋਟੀ। ਹਾਂਜੀ।